ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਲਗਾਤਾਰ ਖਬਰਾਂ ਉੱਠ ਰਹੀਆਂ ਨੇ, ਉਸ ਤੋਂ ਬਾਅਦ ਵੀ ਸਿੱਖ ਜਥੇਬੰਦੀਆਂ ਭੜਕੀਆਂ ਹੋਈਆਂ ਨੇ ਤੇ ਬਾਬਾ ਰਾਜ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰਾਂ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਦੱਸਿਆ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਦੇ ਵਿੱਚੋਂ ਕੁਝ ਸੀਸੀਟੀਵੀ ਕੈਮਰੇ, ਮੋਬਾਈਲ ਫੋਨ ਤੇ ਕੁਝ ਹੋਰ ਚੀਜ਼ਾਂ ਵੀ ਬਰਾਮਦ ਹੋਈਆਂ ਨੇ, ਪਰੰਤੂ ਉਹਨਾਂ ਨੇ ਕਿਹਾ ਕਿ ਜੇਕਰ ਇਹ ਚੀਜ਼ਾਂ ਬਰਾਮਦ ਹੋਈਆਂ ਨੇ ਤਾਂ ਇਸ ਦੇ ਵਿੱਚ ਸੁਪਰਡੈਂਟ ਜੇਲ੍ਹ ਪ੍ਰਸ਼ਾਸਨ ਕਿੱਥੇ ਸੀ ਤੇ ਜਦੋਂ ਇਹ ਮਿਲਿਆ ਸੀ? ਤਾਂ ਤੁਸੀਂ ਤਾਂ ਆਪ ਕਹਿੰਦੇ ਹੋ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀ ਨੇ, ਉਹਨਾਂ ਨੂੰ ਕੋਈ ਹੋਰ ਨਹੀਂ ਮਿਲ ਸਕਦਾ ਤੇ ਪਰਿਵਾਰ ਨੂੰ ਸਿਰਫ ਮਿਲਣ ਦੀ ਇਜਾਜ਼ਤ ਉਹ ਵੀ ਬਹੁਤ ਘੱਟ ਮਿਲਦੀ ਹੈ। ਪਰੰਤੂ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਚੀਜ਼ਾਂ ਮਿਲੀਆਂ ਨੇ ਤਾਂ ਕਿੱਥੋਂ ਆਈਆਂ ਨੇ, ਕਿ ਇਸ ਦੇ ਪਿੱਛੇ ਵੀ ਸਰਕਾਰਾਂ ਦਾ ਵੱਡਾ ਹੱਥ ਹੈ ਤੇ ਪਲਟਵਾਰ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਕੀਤਾ ਗਿਆ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਾਬਾ ਰਾਜਾ ਰਾਜ ਸਿੰਘ ਦਾ ਹੋਰ ਕੀ ਕਹਿਣਾ ਹੈ।
ਅੱਜ ਦਾ ਮੁੱਦਾ ਇਹ ਆ ਵੀ ਜੋ ਸਰਕਾਰ ਸਿੰਘਾਂ ਤੇ ਜ਼ੁਲਮ ਕਰ ਰਹੀ ਆ, ਭਾਈ ਅੰਮ੍ਰਿਤਪਾਲ ਸਿੰਘ ਹੋਣੀ ਨਾਲ ਦੇ ਉਹਨਾਂ ਦੇ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇੱਕ ਸਾਲ ਤੋਂ ਬੰਦ ਨੇ, ਉਹਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਜ਼ਬਰ ਕੀਤਾ ਜਾ ਰਿਹਾ, ਜ਼ੁਲਮ ਕੀਤਾ ਜਾ ਰਿਹਾ। ਜਿੱਥੇ ਨਹਾਉਣ ਵਾਲੇ ਬਾਥਰੂਮ ਨੇ, ਉੱਥੋਂ ਜਿਹੜੇ
ਹਿਡਨ ਕੈਮਰੇ,
ਉਹ ਮਿਲੀਆਂ ਨੇ ਮੋਬਾਈਲ ਵਾਲੀਆਂ ਚਿੱਪਾਂ, ਕੈਮਰੇ ਮਿਲੇ ਨੇ, ਉਹਨਾਂ ਦੀ ਪ੍ਰਾਈਵੇਸੀ ਦੀਆਂ ਫੋਟੋਆਂ ਖਿੱਚਣ ਵਾਸਤੇ, ਉਹਨਾਂ ਨੂੰ ਬਦਨਾਮ ਕਰਨ ਵਾਸਤੇ।
ਹਿਡਨ ਕੈਮਰੇ।
ਇਹ ਸਰਕਾਰ ਦੀਆਂ ਚਾਲਾਂ ਨੇ। ਸਰਕਾਰ ਸਿੰਘਾਂ ਨੂੰ ਬਦਨਾਮ ਕਰਨੀ ਚਾਹੁੰਦੀ ਆ। ਤੇ ਉੱਥੇ ਫਿਰ ਉਹਨਾਂ ਨੇ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਨਾਲ ਸਾਥੀਆਂ ਨੇ ਜਿਹੜੀ ਭੁੱਖ ਹੜਤਾਲ ਕਰਤੀ ਆ, ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਤੁਸੀਂ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਮਤ ਫਿਰ ਕੋਈ ਵੱਡਾ ਸੰਘਰਸ਼ ਉਲੀਕਿਆ ਜਾਊਗਾ। ਅਸੀਂ ਉਹਨਾਂ ਦੇ ਨਾਲ ਖੜੇ ਆ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜੇ ਤੁਸੀਂ ਉਹਨਾਂ ਤੇ ਆਰੋਪ ਲਗਾ ਰਹੇ ਹੋ ਵੀ ਉਹਨਾਂ ਕੋਲੇ ਮੋਬਾਈਲ ਮਿਲੇ ਨੇ, ਉਹ ਮਿਲਿਆ, ਮੈਂ ਸਰਕਾਰ ਤੇ ਪੁੱਛਣਾ ਚਾਹੁੰਦਾ ਵੀ ਉਹ ਮੋਬਾਈਲ ਉਹਨਾਂ ਕੋਲੇ ਕਿਵੇਂ ਪਹੁੰਚੇ? ਤੁਸੀਂ ਉੱਥੇ ਕਾਹਦੀ ਪਹਿਰੇਦਾਰੀ ਕਰਦੇ ਹੋ? ਜੇਲ੍ਹ ਦਾ ਸੁਪਰਡੈਂਟ ਕਿੱਥੇ ਆ? ਗ੍ਰਹਿ ਮੰਤਰੀ ਉੱਥੇ ਦਾ ਕਿੱਥੇ ਆ? ਸਰਕਾਰ ਕਿੱਥੇ ਆ? ਉਹਨਾਂ ਉੱਥੇ ਤਾਂ ਕਹਿੰਦੇ ਚਿੜੀ ਨਹੀਂ ਜਾ ਸਕਦੀ, ਮੋਬਾਈਲ ਫਿਰ ਉੱਥੇ ਕਿਹੜੇ ਹਿਸਾਬ ਨਾਲ ਪਹੁੰਚ ਗਏ? ਤੁਸੀਂ ਦਿੱਤੇ ਨੇ ਆਪ। ਤੁਸੀਂ ਜਾਣ ਬੁੱਝ ਕੇ ਸਿੰਘਾਂ ਨੂੰ ਬਦਨਾਮ ਕਰਨਾ ਚਾਹੁੰਦੇ ਹੋ। ਕੋਈ ਉਹਨਾਂ ਕੋਲੇ ਮੋਬਾਈਲ ਨਹੀਂ, ਉੱਥੇ ਤਾਂ ਕੋਈ ਬੰਦਾ ਮਿਲਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਮੋਬਾਈਲ ਕਿਵੇਂ ਚਲੇ ਗਏ? ਇਹ ਸਾਰੀ ਸਰਕਾਰੀ ਸਾਜ਼ਿਸ਼ ਆ। ਤੇ ਅਸੀਂ ਵਕੀਲ ਸਾਹਿਬਾਨ ਨੂੰ ਵੀ ਬੇਨਤੀ ਕਰਾਂਗੇ ਕਿ ਸਰਕਾਰ ਦੇ ਖਿਲਾਫ ਇਹ ਰਿਟ ਦਾਇਰ ਕੀਤੀ ਜਾਵੇ। ਉੱਥੋਂ ਦਾ ਜਿਹੜਾ ਸੁਪਰਡੈਂਟ ਆ ਜੇਲ੍ਹ ਦਾ, ਉੱਥੋਂ ਦੇ ਅਧਿਕਾਰੀ ਨੇ, ਉਹਨਾਂ ਨੇ ਕਿਵੇਂ ਸਮਾਨ ਅੱਗੇ ਲੰਘਣ ਦਿੱਤਾ? ਇਹ ਸਾਰੀਆਂ ਝੂਠੀਆਂ ਗੱਲਾਂ ਨੇ ਭਾਈ ਸਾਹਿਬ ਉਹਨਾਂ ਨੂੰ ਬਦਨਾਮ ਕਰਨ ਦੀਆਂ, ਸਿੰਘਾਂ ਨੂੰ ਬਦਨਾਮ ਕਰਨ ਦੀਆਂ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ, ਆਓ ਰਲ ਕੇ ਆਪਾਂ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰੀਏ, ਹੱਕ 'ਚ ਖੜੀਏ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਨਾਲ। ਦੇਖੋ, ਜਿੱਥੇ ਜ਼ੁਲਮ ਹੋਊਗਾ ਉੱਥੇ ਅਸੀਂ ਹਰ ਹਾਲਤ ਦੇ ਵਿੱਚ ਬੋਲਾਂਗੇ, ਸੱਚ ਸੱਚ ਦੀ ਆਵਾਜ਼ ਆ ਜਿਹੜੀ ਬੁਲੰਦ ਕਰਾਂਗੇ। ਕਿਸੇ ਤੇ ਵੀ ਜ਼ੁਲਮ ਹੋਵੇ ਤਾਂ ਸਾਡੇ ਆਪਦੇ ਨੇ, ਇਹਨਾਂ ਨੇ ਤਾਂ ਕੋਈ ਗੁਨਾਹ ਕੀਤਾ ਹੀ ਨਹੀਂ। ਕੀ ਕਰਿਆ ਇਹਨਾਂ ਨੇ? ਅੰਮ੍ਰਿਤ ਛਕਾਇਆ, ਇਹਨਾਂ ਨੇ ਨਸ਼ੇ ਛਡਾਏ ਨੇ, ਆਹੀ ਗੁਨਾਹ ਵੱਡਾ। ਇਸ ਕਰਕੇ ਉਹਨਾਂ ਉੱਤੇ ਐਨ ਐਸ ਏ ਲਾਤੀ ਤੇ ਹੁਣ ਸਾਲ ਹੋ ਗਿਆ, ਥੋੜ੍ਹਾ ਸਮਾਂ ਰਹਿੰਦਾ, ਦਿਨ ਰਹਿ ਗਏ ਕੁਛ, ਐਨ ਐਸ ਏ ਉਹਨਾਂ ਦੀ ਜਿਹੜੀ ਟੁੱਟ ਜੂਗੀ। ਤੇ ਹੁਣ ਸਰਕਾਰ ਨੂੰ ਡਰ ਪਿਆ ਰਿਹਾ ਵੀ ਜੇ ਉਹ ਬਾਹਰ ਆ ਗਏ ਤੇ ਫਿਰ ਉਹ ਪ੍ਰਚਾਰ ਸ਼ੁਰੂ ਕਰਨਗੇ ਤੇ ਸਰਕਾਰ ਵੋਟਾਂ ਦੀ ਲੈਣੀਆਂ ਚਾਹੁੰਦੀ ਆ ਉਹਨਾਂ ਨੂੰ ਬੰਦ ਕਰਕੇ, ਤੇ ਸਾਡਾ ਸਾਰਾ ਬਣਿਆ ਬਣਾਇਆ ਖੇਲ ਖਰਾਬ ਹੋ ਜਾਊਗਾ। ਇਸ ਕਰਕੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਕੇ ਜਾਣਬੁੱਝ ਕੇ ਉਹਨਾਂ ਤੇ ਹੋਰ ਕੇਸ ਦਰਜ ਕਰਕੇ ਧੱਕੇ ਦੇ ਨਾਲ ਉਹਨਾਂ ਨੂੰ ਅੰਦਰ ਹੀ ਰੱਖਣਾ ਚਾਹੁੰਦੀ ਆ। ਜਿਵੇਂ ਪਹਿਲਾਂ ਬੰਦੀ ਸਿੰਘ ਭਾਈ ਜਗਤਾਰ ਸਿੰਘ ਜੀ ਹਵਾਰਾ ਹੋਣੀ, ਹੋਰ ਸਾਰੇ ਤੀਹ ਬੱਤੀ ਸਾਲਾਂ ਤੋਂ ਅੰਦਰ ਨੇ, ਉਹਨਾਂ ਉੱਤੇ ਵੀ ਜ਼ੁਲਮ ਹੀ ਕਰ ਰਹੀ ਆ। ਸੰਵਿਧਾਨ ਦੇ ਮੁਤਾਬਕ ਸਭ ਦੀ ਰਿਹਾਈ ਬਣਦੀ ਆ। ਇਸ ਕਰਕੇ ਸਰਕਾਰਾਂ ਸੰਵਿਧਾਨ ਦੀ ਉਲੰਘਣਾ ਕਰ ਰਹੀਆਂ ਨੇ, ਕਾਨੂੰਨ ਦੀ ਉਲੰਘਣਾ ਕਰ ਰਹੀਆਂ। ਸਿੰਘ ਕੋਈ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ। ਅਸੀਂ ਜਾਬਤੇ ਦੇ ਵਿੱਚ ਆ, ਕਾਨੂੰਨ ਤਹਿਤ ਲੜ ਰਹੇ ਹਾਂ। ਤੇ ਹੁਣ ਕਾਨੂੰਨ ਕਹਿੰਦਾ ਵੀ ਸਾਰਿਆਂ ਨੂੰ, ਅੰਮ੍ਰਿਤਪਾਲ ਸਿੰਘ ਸਣੇ, ਭਾਈ ਜਗਤਾਰ ਸਿੰਘ ਹਵਾਰਾ ਸਣੇ ਸਾਰੇ ਸਿੰਘ ਬਾਹਰ ਆਉਣੇ ਚਾਹੀਦੇ ਨੇ, ਕਾਨੂੰਨ ਇਹ ਕਹਿ ਰਿਹਾ, ਪਰ ਸਰਕਾਰਾਂ ਕਾਨੂੰਨ ਦੀ ਉਲੰਘਣਾ ਕਰ ਰਹੀਆਂ ਨੇ। ਤੇ ਸਰਕਾਰ ਨੂੰ ਚੇਤਾਵਨੀ ਆ, ਧੱਕਾ ਬੰਦ ਕੀਤਾ ਜਾਵੇ। ਉਹਨਾਂ ਨੂੰ ਜਿਸ ਤਰ੍ਹਾਂ ਆਮ ਨਾਗਰਿਕ ਉੱਥੇ ਜੇਲ੍ਹਾਂ ਦੇ ਵਿੱਚ ਬੰਦ ਨੇ, ਬੰਦੀ ਹੁੰਦੇ ਨੇ, ਉਹਨਾਂ ਵਾਲਾ ਸਲੂਕ ਉਹ ਕੀਤਾ ਜਾਵੇ, ਉਹਨਾਂ ਨੂੰ ਵਧਾ ਵਧੀਆ ਪ੍ਰਸਾਦਾ ਪਾਣੀ ਦਿੱਤਾ ਜਾਵੇ। ਉਹ ਗੁਰਸਿੱਖ ਨੇ, ਬਾਣੀ ਪੜ੍ਹਨ ਵਾਲੇ ਨੇ, ਅਸੀਂ ਉਹਨਾਂ ਦੇ ਨਾਲ ਆ।